ਲੋਕਾਂ ਦੇ ਵਿੱਚ ਜਾ ਕੇ ਜਿਹੜੇ ਮਨਰੇਗਾ ਸਾਡੇ ਸਾਥੀ ਨੇ, ਉਹਨਾਂ ਦੀ ਲੜਾਈ ਲੜਨੀ ਹੈ। ਔਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੰਜਾਬ ਨੇ ਵਿਧਾਨ ਸਭਾ 'ਚ ਜਿਹੜਾ ਇਹਨਾਂ ਨੇ ਬਿੱਲ ਲੈ ਕੇ ਪਾਸ ਕੀਤਾ ਸੀ ਮਨਰੇਗਾ ਦਾ, ਉਹਦਾ ਵਿਰੋਧ ਕੀਤਾ। ਸਾਡੇ ਪੰਜਾਬ ਨਾਲ ਧਰੋਹ ਹੈ, ਪੰਜਾਬ ਦੇ ਲੋਕਾਂ ਨਾਲ ਧਰੋਹ ਹੈ, ਉਹਨਾਂ ਦੇ ਰੋਜੀ ਤੇ ਇਹਨਾਂ ਨੇ ਲੱਤ ਮਾਰੀ ਹੈ। ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ ਸਾਡੇ ਰਾਸ਼ਟਰੀ ਪ੍ਰਧਾਨ ਅਰਵਿੰਦ ਕੇਜਰੀਵਾਲ ਸਾਹਿਬ ਦੀ ਜਿਹੜੀ ਸਾਨੂੰ ਇੱਕ ਡਾਇਰੈਕਸ਼ਨ ਸੀ ਕਿ ਲੋਕਾਂ ਦੇ ਵਿੱਚ ਜਾ ਕੇ ਜਿਹੜੇ ਮਨਰੇਗਾ ਸਾਡੇ ਸਾਥੀ ਨੇ, ਉਹਨਾਂ ਦੀ ਲੜਾਈ ਲੜਨੀ ਹੈ। ਔਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੰਜਾਬ ਨੇ ਵਿਧਾਨ ਸਭਾ 'ਚ ਜਿਹੜਾ ਇਹਨਾਂ ਨੇ ਬਿੱਲ ਲੈ ਕੇ ਪਾਸ ਕੀਤਾ ਸੀ ਮਨਰੇਗਾ ਦਾ, ਉਹਦਾ ਵਿਰੋਧ ਕੀਤਾ, ਕਿਉਂਕਿ ਇਹ ਸਾਡੇ ਪੰਜਾਬ ਨਾਲ ਧਰੋਹ ਹੈ, ਪੰਜਾਬ ਦੇ ਲੋਕਾਂ ਨਾਲ ਧਰੋਹ ਹੈ, ਉਹਨਾਂ ਦੇ ਰੋਜੀ ਤੇ ਇਹਨਾਂ ਨੇ ਲੱਤ ਮਾਰੀ ਹੈ। ਬੀਜੇਪੀ ਦੀ ਸਰਕਾਰ ਜਦੋਂ ਦੇ ਕਾਲੇ ਕਾਨੂੰਨ ਪੰਜਾਬ ਦੇ ਲੋਕਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਸੰਘਰਸ਼ ਕਰਕੇ ਖਤਮ ਕਰਾਏ ਸੀ, ਔਰ ਉਹਨਾਂ ਦਾ ਉਦੋਂ ਤੋਂ ਹੀ ਪੰਜਾਬ ਦੇ ਲੋਕਾਂ ਨਾਲ ਅੰਦਰੋਂ ਧਰੋਹ ਕਮਾਉਂਦੇ ਨੇ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਡਾਕਾ ਮਾਰਦੇ ਨੇ। ਸਾਡਾ ਜਿਹੜਾ ਪੈਸਾ ਔਰ ਜਿਹੜਾ ਅਸੀਂ ਟੈਕਸ ਦੇ ਰੂਪ 'ਚ ਪੈਸਾ ਨਾ ਉਹ ਦਿੰਦੇ ਨੇ, ਆਹ ਨਵਾਂ ਕਾਨੂੰਨ ਬਣਾ ਕੇ ਇਹਨਾਂ ਨੇ ਮਨਰੇਗਾ ਦੇ ਵਿੱਚ ਸਾਡੇ ਲੋਕਾਂ ਦੇ ਢਿੱਡ ਤੇ ਲੱਤ ਮਾਰੀ ਹੈ। ਇਹ ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਇੰਨੀ ਠੰਡ ਦੇ ਵਿੱਚ ਸਵੇਰੇ 8 ਵਜੇ ਜਾ ਕੇ ਆਪਣੀ ਰੋਜੀ ਰੋਟੀ ਕਮਾਉਂਦੇ ਸੀ, ਅੱਜ ਉਹਨਾਂ ਨੇ ਵੀ ਸਾਨੂੰ ਉਹ ਤੋਂ ਵਾਂਝੇ ਕਰਤਾ। ਅੱਜ ਸਾਡੇ ਤੇ ਪਾਬੰਦੀਆਂ ਲਾਤੀਆਂ। ਔਰ ਗੱਲ ਕਹਿਣ ਨੂੰ ਤਾਂ 125 ਦਿਨਾਂ ਦੀ ਗੱਲ ਕਰਦੇ ਆ, ਲੇਕਿਨ ਅੱਜ ਪੰਜਾਬ ਦੇ ਲੋਕਾਂ ਨੂੰ 30 ਦਿਨਾਂ ਦਾ ਕੰਮ ਵੀ ਨਹੀਂ ਮਿਲ ਰਿਹਾ। ਇਹ ਅਸੀਂ ਇਹਦੀ ਸੰਘਰਸ਼ ਲੜਾਂਗੇ। ਅੱਜ ਗਰਾਊਂਡ ਲੈਵਲ ਤੇ ਆ, ਇਹ ਚਾਹੇ ਸਾਨੂੰ ਪੂਰੇ delhi ਜਾ ਕੇ ਵੀ ਸੰਘਰਸ਼ ਨਾ ਲੜਨਾ ਪਵੇ, ਅਸੀਂ ਸਾਰੀ ਆਮ ਆਦਮੀ ਪਾਰਟੀ ਦੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ delhi ਵੀ ਜਾਮ ਕਰਾਂਗੇ। ਅਸੀਂ ਪੰਜਾਬ ਦੇ ਲੋਕਾਂ ਨਾਲ ਹੈ, ਅਸੀਂ ਖੇਤ ਮਜ਼ਦੂਰ ਨਾਲ ਹੈ, ਸਾਡੇ ਜਿਹੜੇ ਵਰਕਰ ਨੇ ਮਨਰੇਗਾ ਦੇ, ਅਸੀਂ ਉਹਨਾਂ ਨਾਲ ਹੈ। ਅਸੀਂ ਉਹਨਾਂ ਦਾ ਸੰਘਰਸ਼ ਪੂਰੇ ਹੋ ਕੇ ਲੜਾਂਗੇ। ਆਮ ਆਦਮੀ ਪਾਰਟੀ ਉਹਨਾਂ ਨਾਲ ਖੜੀ ਹੈ ਔਰ ਅਸੀਂ ਇੱਕ ਦਿਨ ਇਹ ਸੰਘਰਸ਼ ਜ਼ਰੂਰ ਜਿੱਤਾਂਗੇ।
ਕੋਈ ਗੱਲ ਨਹੀਂ।
ਨਾ ਮੋਦੀ ਬਾਰੇ ਲਾਇਆ ਜੀ, ਸਾਡਾ ਤਾਂ ਨਾਮ ਸੁਣਾਈਏ 2-2 ਮਹੀਨੇ ਹੋ ਗਏ, ਨਾ ਸਾਡਾ ਜੀ ਕੋਈ ਵੀ ਹੱਲ ਨਹੀਂ ਹੁੰਦਾ ਹੈਗਾ, ਨਾ ਨਰੇਗਾ ਦਾ, ਨਾ ਕਾਸੇ ਦਾ ਵੀ। ਇੰਨੇ ਬੱਚੇ ਨੇ ਅਗਲਾ ਖਿਲਾਊਗਾ ਕਿੱਥੋਂ ਹੁਣ ਇਹਨਾਂ ਨੂੰ ਬੱਚਿਆਂ ਨੂੰ? ਮਿਹਨਤ ਕੋਈ ਹੈ ਹੀ ਨਹੀਂ ਜੀ। ਆਹੀ ਨਰੇਗਾ ਦੀ ਉਹ ਇਹ ਵੀ ਬੰਦ ਕਰ।
ਨਰੇਗਾ ਦੇ ਪੂਰੇ ਦਿਨ ਮਿਲਦੇ ਆ ਤੁਹਾਨੂੰ?
ਨਾ ਜੀ ਨਾ, ਬਿਲਕੁਲ ਨਹੀਂ। ਹਾਂਜੀ, ਉਹਦੇ ਕਰਕੇ ਅਸੀਂ ਬਹੁਤ ਪਰੇਸ਼ਾਨ ਆ ਜੀ। ਕਦੇ ਕਹਿੰਦੇ ਨੇ ਜੀ ਇੱਥੇ ਆ ਜਾਓ, ਕਦੇ ਕਹਿੰਦੇ ਨੇ ਜੀ ਉੱਥੇ ਆ ਜਾਓ। 3-3 ਮੀਲ ਬਾਟ ਅਸੀਂ ਤੁਰ ਕੇ ਜਾਂਦੇ ਹਾਂ। ਕਿੰਨੀ ਪਰੇਸ਼ਾਨੀ ਹੈ ਜੀ ਸਿਆਣੇ ਬੰਦੇ ਨੂੰ। ਹੋਰ ਕੋਈ ਚੱਕਰ ਨਹੀਂ, ਸਾਨੂੰ ਆਪਣੇ ਦਿਨ ਵੀ ਪੂਰੇ ਦੇਣ, ਸਾਡਾ ਨੇੜੇ ਸਾਡੀ ਹਾਜ਼ਰੀ ਲੱਗੇ। ਸਾਨੂੰ ਆਨਲਾਈਨ ਬਾਰੇ ਪਤਾ ਨਹੀਂ ਹੈਗਾ ਕੋਈ ਵੀ, ਕਿਵੇਂ ਲਾਉਣੀ ਆ, ਕਿਵੇਂ ਕਰਨੀ ਆ, ਕਿਉਂ ਅੱਜ ਤਾਂ ਜੀ ਅਨਪੜ੍ਹ ਅਸੀਂ ਨੇ, ਜਿਵੇਂ ਸਾਨੂੰ ਕਹਤਾ ਅਸੀਂ ਤਾਂ ਉਵੇਂ ਹੀ ਮੰਨ ਲੈਂਦੇ ਹਾਂ। ਠੀਕ ਹੈ ਜੀ। ਇਹਨਾਂ ਨੇ ਸਾਡਾ ਬਿਲਕੁਲ ਹੈਰਾਨ ਕਰਕੇ ਸਾਨੂੰ ਬਹੁਤ ਜ਼ਿਆਦਾ ਦੁਖੀ ਕਰ ਲਿਆ। ਹੁਣ ਅਸੀਂ ਇੱਕ ਰੋਟੀ ਤੋਂ ਵੀ ਮਜਬੂਰ ਹੋਏ ਪਏ, ਬਿਲਕੁਲ ਮਜਬੂਰ।
ਹੁਣ ਜੇ ਸਾਨੂੰ ਮਾੜਾ ਮੋਟਾ ਮਿਹਨਤ ਹੋਊਗੀ, ਇਹ ਲਿਆਉਣਗੇ ਨਰੇਗਾ, ਤਾਂ ਸਾਡਾ ਕੰਮ ਹੋਊਗਾ। ਮੋਦੀ ਨੇ ਬਹੁਤ ਦੁਖੀ ਕਰ ਲਏ, ਹੱਦ ਤੋਂ ਪਰੇ।
ਠੀਕ ਹੈ ਜੀ।
100 ਦਿਨ ਦਾ ਕੰਮ ਸੀਗਾ, ਉਹ 2 ਸਾਲ ਤੋਂ ਸਾਡੇ ਜਮੀ ਕੰਮ ਬੰਦ ਆ, ਹਨਾ, ਵੀ ਕਦੇ 10 ਦਿਨ ਦਾ ਆ ਗਿਆ, 5 ਦਿਨ ਦਾ ਆ ਗਿਆ, 6 ਦਿਨ ਦਾ ਆ ਗਿਆ, ਹੁਣ ਉਹ ਵੀ ਜਮੀ ਬੰਦ ਆ, ਹਨਾ। ਤੇ ਸਾਨੂੰ ਤਾਂ 25 ਦਿਨ ਦੀ ਵੀ ਲੋੜ ਨਹੀਂ ਸਾਨੂੰ।
ਜਿਹੜਾ ਮੋਦੀ ਸਰਕਾਰ ਨੇ ਨਵਾਂ ਕਾਨੂੰਨ ਲਿਆਂਦਾ, ਉਹਨੂੰ ਕਿਵੇਂ ਦੇਖਦੇ ਹੋ?
ਉਹ ਸਾਨੂੰ ਰੱਦ ਹੋਣਾ ਚਾਹੀਦਾ। ਜਿੱਥੇ ਤਾਈਂ ਜਾਵਾਂਗੇ ਅਸੀਂ ਵੀ ਜਾਵਾਂਗੇ ਨਾਲ, ਵੀ ਬੰਦ ਹੋਣਾ ਚਾਹੀਦਾ। ਸਾਡਾ ਪਹਿਲਾਂ ਵਾਂਗੂ, ਹਾਂ, ਜਿੱਥੇ ਦਾ ਧਰਨਾ ਲੱਗੂ ਉੱਥੇ ਜਾਵਾਂਗੇ ਅਸੀਂ, ਪਰ ਇਹ ਧਰਨਾ ਅਸੀਂ ਆਹ ਜਿਹੜੇ ਮੋਦੀ ਨੇ ਆਹ ਕਰਿਆ ਵੀ ਅਸੀਂ ਕੈਂਸਲ ਕਰਾਵਾਂਗੇ, ਦਿੱਲੀ ਤਾਈਂ ਜਾਵਾਂਗੇ ਅਸੀਂ।
ਮੈਂ ਮਨਪ੍ਰੀਤ ਕੌਰ, ਪਿੰਡ ਜਖਵਾਲੀ, ਤੇ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਨਰੇਗਾ ਦੇ ਸਿਲਸਿਲੇ ਵਿੱਚ, ਜੋ ਮੋਦੀ ਸਰਕਾਰ ਨੇ ਸਾਡੀ ਇਹ ਸਾਰੀ ਇਹ ਨਰੇਗਾ ਨੂੰ ਖਤਮ ਕਰਨ ਦਾ ਜੋ ਉਹਨਾਂ ਨੇ ਬਿੱਲ ਪਾਸ ਕਰੇ ਹੈ, ਅਸੀਂ ਉਹਨਾਂ ਦੇ ਖਿਲਾਫ ਅੱਜ ਸਾਰੇ ਹੀ ਪੰਜਾਬ ਦੇ, ਮਤਲਬ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਪੂਰੀ ਨਰੇਗਾ ਟੀਮ ਇੱਥੇ ਹਰੇਕ ਵਰਕਰ, ਹਰੇਕ ਮਤਲਬ ਮੈਂਬਰ ਪਹੁੰਚਿਆ ਹੈ। ਤੇ ਅਸੀਂ ਅੱਜ ਇਹ ਆਵਾਜ਼ ਬੁਲੰਦ ਕਰਦੇ ਹਾਂ ਕਿ ਅਸੀਂ ਇਹ ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਨੂੰ ਉਹ ਖਤਮ ਨਹੀਂ ਕਰ ਸਕਦਾ ਕਿਸੇ ਵੀ ਹੱਦ 'ਚ, ਕਿਸੇ ਵੀ ਸੂਰਤ 'ਚ। ਅਗਰ ਉਹ ਇੱਦਾਂ ਦੇ ਕਦਮ ਕਰਦਾ ਤਾਂ ਅੱਜ ਦਾ ਤੁਸੀਂ ਵਿਸ਼ਾਲ ਇਕੱਠ ਦੇਖਿਆ ਹੀ ਹੋਣਾ ਹੈ। ਇਹ ਅੱਜ ਫਤਿਹਗੜ੍ਹ ਬੋਲਿਆ ਹੈ ਤੇ ਕੱਲ੍ਹ ਨੂੰ ਇਹ delhi ਵੀ ਬੋਲੇਗਾ। ਠੀਕ ਹੈ ਜੀ, ਅਸੀਂ ਇਸ ਚੀਜ਼ ਦੇ ਪਿੱਛੇ ਨਹੀਂ ਹਟਾਂਗੇ, ਕਿਉਂਕਿ ਮਨਰੇਗਾ ਸਾਡੇ ਲਈ ਬਹੁਤ ਹੀ ਅਹਿਮ ਹੈ। ਹਰੇਕ ਘਰ ਦਾ ਇੱਕ ਚੁੱਲ੍ਹਾ ਹੈ। ਗਰੀਬ ਲੋਕ, ਗਰੀਬ ਬੀਬੀਆਂ ਔਰ ਖਾਸ ਤੌਰ ਤੇ ਬਜ਼ੁਰਗਾਂ ਆਪਣੀ ਦਵਾਈਆਂ ਲੈਂਦੇ ਨੇ, ਇਹਦੇ ਸਿਰ ਤੇ ਆਪਣੇ ਘਰ ਦਾ ਖਰਚਾ ਕਰਦੇ ਨੇ, ਜੋ ਮੋਦੀ ਨੇ ਬਿਲਕੁਲ ਹੀ ਬੰਦ ਕਰਤਾ। ਦੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਆਪ ਕਮਾ ਕੇ ਖਾਣਾ ਬਹੁਤ ਬੜੀ ਗੱਲ ਹੈ ਔਰ ਇਹ ਇੱਕ ਪਲੇਟਫਾਰਮ ਸੀਗਾ ਲੋਕਾਂ ਲਈ, ਆਪਣਾ ਕਮਾਉਂਦੇ ਸੀਗੇ, ਖਾਂਦੇ ਸੀਗੇ, ਆਪਣਾ ਖਰਚਾ ਕਰਦੇ ਸੀ। ਲੇਕਿਨ ਅੱਜ ਮੋਦੀ ਨੇ ਇਹ ਹਾਲਾਤ ਕਰਤੇ ਹੈ ਕਿ 20 20, 25 25, 50 50 ਦਿਨ ਵੀ ਇਸ ਸਾਲ ਦੇ 2025 ਦੇ ਲੱਗੇ ਨਹੀਂ ਹੈਗੇ ਪਿੰਡਾਂ ਦੇ ਵਿੱਚ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਹੈ ਔਰ ਉਹ ਨੁਕਸਾਨ ਦੀ ਭਰਪਾਈ ਮੋਦੀ ਨੂੰ ਇੱਕ ਦਿਨ ਕਰਨੀ ਹੀ ਪਏਗੀ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦੀ ਹੋਈ, ਅੱਜ ਦੇ ਇਸ ਵਿਸ਼ਾਲ ਇਕੱਠ ਨੂੰ ਮੋਦੀ ਤੱਕ ਪਹੁੰਚਾਉਣ ਦਾ ਪੂਰਾ ਟੀਚਾ ਅਸੀਂ ਰੱਖਿਆ ਹੋਇਆ ਹੈ। ਸੋ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।